ਰੱਬ ਵਰਗੀ ਬੱਚੀ ਨੂੰ ਛੱਡ ਗਏ ਆ। ਤੇਰਾਂ ਚੌਦਾਂ ਸਾਲਾਂ ਦੀ ਉਹ ਧੀ।
खाने पीने के लिए हमको अथी हो रहा था, तभी बच्चा को मैं ऐसे किया, मैंने तो ये सब बच्चा नहीं करता मैं।
ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਦੀ ਬੈਕ ਸਾਈਡ ਤੇ ਮਾਡਲ ਟਾਊਨ ਛੱਡ ਕੇ ਭੱਜ ਗਏ। ਅਰੇ ਸੰਜੇ, ਭਗਵਾਨ ਜੈਸੀ ਬੇਟੀ ਹੈ ਯਾਰ ਤੇਰੀ, ਰੋਡ 'ਤੇ ਛੋੜ ਕੇ ਭਾਗ ਗਿਆ ਯਾਰ। ਇਹਦੀ ਇਸ ਕਰਤੂਤ ਤੇ ਗੁੱਸਾ ਵੀ ਆ ਰਿਹਾ ਵੀ ਇਸ ਕਲਯੁਗੀ ਬੰਦੇ ਨੇ ਆਪਣੀ ਜਵਾਨ ਧੀ ਨੂੰ ਉਹ ਦਰਿੰਦਿਆਂ ਦੇ, ਉਹ ਵਹਿਸ਼ੀ ਦਰਿੰਦਿਆਂ ਦੇ ਹਵਾਲੇ ਕਰਤਾ। ਪਾਪਾ ਆ ਗਿਆ, ਪਾਪਾ ਕੋ ਮਿਲੋ, ਜੱਫੀ ਪਾ ਕੇ ਮਿਲੋ ਪਾਪਾ ਕੋ। ਇੱਕੋ ਹੀ ਰਿਸ਼ਤਾ ਬਸ, ਬਾਪ ਪਿਓ, ਪਾਪਾ ਪਾਪਾ। पापा कभी छोड़ के नहीं जाएगा तेरे को।
नहीं जाएगा छोड़ भैया, आओ।
पापा को जफ्फी पा के पूछो, मिल लो कि पापा मेरे को छोड़ना नहीं है।
नहीं बेटा।
Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਸੰਜੇ ਰਾਜਵੰਸ਼ੀ, ਸੰਜੇ ਰਾਜਵੰਸ਼ੀ ਅੱਜ ਸਾਡੇ supneya da ghar ਆਇਆ। ਅੱਜ ਇਸ ਵੀਰ ਦੀ ਇਸ ਹਾਲਤ ਨੂੰ ਦੇਖ ਕੇ ਤਰਸ ਵੀ ਆ ਰਿਹਾ, ਪਰ ਇਹਦੀ ਕਰਤੂਤ ਨੂੰ ਦੇਖ ਕੇ ਗੁੱਸਾ ਵੀ ਆ ਰਿਹਾ ਬਹੁਤ। ਐਸੇ ਕਲਯੁਗੀ ਬਾਪ ਦੀ ਕੀ ਮਨਸ਼ਾ ਸੀ ਜਿਹੜਾ ਆਪਣੀ ਜਵਾਨ ਧੀ ਜਿਹੜੀ ਤੇਰਾਂ ਚੌਦਾਂ ਸਾਲ ਦੀ ਆ, ਨਿਸ਼ੂ ਕੁਮਾਰੀ, ਜਿਹੜੀ ਬੱਚੀ ਤੁਸੀਂ ਦੇਖ ਰਹੇ ਹੋ ਵੀਡੀਓ 'ਚ, ਉਹਨੂੰ ਇਹ ਬੰਦਾ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਦੀ ਬੈਕ ਸਾਈਡ ਤੇ ਮਾਡਲ ਟਾਊਨ ਛੱਡ ਕੇ ਭੱਜ ਗਿਆ। ਉਹ ਤਾਂ ਕੁਦਰਤ, ਉਸ ਮਹਾਰਾਜ ਦੀ ਕਿਰਪਾ, ਉਹ ਅੱਲਾ ਰਾਮ waheguru ਭਗਵਾਨ ਦੀ ਮਿਹਰ ਵੀ ਉਹ ਬੱਚੀ ਦਾ ਆਧਾਰ ਕਾਰਡ ਕਿਤੇ ਕੱਪੜਿਆਂ ਦੇ ਵਿੱਚ, ਜਿਹੜਾ ਝੋਲਾ ਦੇ ਕੇ ਗਿਆ ਸੀ ਕੱਪੜਿਆਂ ਦਾ ਉਹਦੇ ਕੋਲੇ, ਉਹਦੇ ਵਿੱਚ ਰਹਿ ਗਿਆ ਆਧਾਰ ਕਾਰਡ। ਜੇ ਉਹਦਾ ਆਧਾਰ ਕਾਰਡ ਵਿੱਚ ਨਾ ਹੁੰਦਾ ਤਾਂ ਲਾਈਫ ਟਾਈਮ ਨਿਸ਼ੂ ਦਾ ਵਿਚਾਰੀ ਦਾ ਘਰ ਨਹੀਂ ਸੀ ਲੱਭਣਾ, ਪਤਾ ਨਹੀਂ ਸੀ ਲੱਗਣਾ ਸਾਨੂੰ ਵੀ ਇਹ ਕੌਣ ਆ ਬੰਦਾ। ਉਹ ਆਧਾਰ ਕਾਰਡ ਵਿੱਚ ਛੱਡ ਗਿਆ, ਇਹ ਰਹਿ ਗਿਆ ਤੇ ਆਧਾਰ ਕਾਰਡ ਤੇ ਐਡਰੈਸ ਲਿਖਿਆ ਹੋਇਆ ਸੀਗਾ ਨਿਸ਼ੂ ਦਾ, ਇਹਦੇ ਬੋਧ ਗਿਆ ਜ਼ਿਲ੍ਹਾ ਵਾ ਬਿਹਾਰ ਦਾ, ਤੇ ਉਹ ਐਡਰੈਸ ਤੋਂ ਅਸੀਂ ਵੈਰੀਫਾਈ ਕਰ ਲਿਆ, ਪਤਾ ਕਰ ਲਿਆ ਵੀ ਇਹ ਇਹਦਾ ਬਾਪ ਛੱਡ ਕੇ ਗਿਆ। ਤੇ ਉੱਥੇ ਸੀਸੀਟੀਵੀ ਫੁਟੇਜ ਤੋਂ ਜਿਵੇਂ ਤੁਸੀਂ ਦੇਖੀਆਂ ਫੁਟੇਜ ਕਿਵੇਂ ਦੇਖੋ, ਇਹ ਆਪਣੀ ਬੇਟੀ ਮੰਦਬੁੱਧੀ ਬੇਟੀ ਵਿਚਾਰੀ ਜਿਹੜੀ ਸਿਰਫ ਪਾਪਾ ਪਾਪਾ ਕਹਿ ਸਕਦੀ ਆ, ਹੋਰ ਉਹ ਤੋਂ ਕੁਝ ਨਹੀਂ ਕਹਿ ਹੁੰਦਾ, ਐਦਾਂ ਐਦਾਂ ਸਿਰ ਮਾਰੀ ਜਾਂਦੀ ਆ, ਜਨਮ ਤੋਂ ਹੀ ਉਹ ਮੰਦਬੁੱਧੀ ਆ। ਮਾਂ ਉਹਦੀ ਮਰ ਗਈ, ਇਹਦੀ ਪਤਨੀ ਇਹ ਕਹਿੰਦਾ ਮਰ ਗਈ ਆ, ਇਹ ਰੱਬ ਜਾਣਦਾ ਹਜੇ ਕੀ ਆ ਸੱਚ ਝੂਠ ਆ। ਤੇ ਇੱਕੋ ਹੀ ਬੇਟੀ ਆ ਕਹਿੰਦਾ ਮੇਰੇ ਕੋਲੇ ਮੇਰੀ, ਤੇ ਉਹਨੂੰ ਇਹ ਉੱਥੇ ਬਾਬਾ ਦੀਪ ਸਿੰਘ ਜੀ ਦੇ ਗੁਰੂ ਘਰ ਦੀ ਬੈਕ ਸਾਈਡ ਤੇ ਛੱਡ ਕੇ ਭੱਜ ਗਿਆ। ਇਹਦੀ ਇਸ ਕਰਤੂਤ ਤੇ ਗੁੱਸਾ ਵੀ ਆ ਰਿਹਾ ਵੀ ਇਸ ਕਲਯੁਗੀ ਬੰਦੇ ਨੇ ਆਪਣੀ ਜਵਾਨ ਧੀ ਨੂੰ ਉਹ ਦਰਿੰਦਿਆਂ ਦੇ, ਉਹ ਵਹਿਸ਼ੀ ਦਰਿੰਦਿਆਂ ਦੇ ਹਵਾਲੇ ਕਰਤਾ। ਉਹ ਤਾਂ ਕਿਰਪਾ ਮਹਾਰਾਜ ਦੀ ਸੱਚੇ ਪਾਤਸ਼ਾਹ ਦੀ ਵੀ ਉਹਨੂੰ ਰੱਬ ਵਰਗੇ ਉਹ ਵੀਰ ਮਿਲ ਗਏ, ਉਹ ਇੱਕ ਭੈਣ ਮਿਲ ਗਈ ਜਿਹਨੇ ਸਾਡੇ ਨਾਲ ਸੰਪਰਕ ਕੀਤਾ। ਜਸਪ੍ਰੀਤ ਸਿੰਘ ਸੀ ਵੀਰਾ। ਉਹ ਦੋਨੋਂ ਹਸਬੈਂਡ ਵਾਈਫ ਨੇ ਉਹਨੂੰ ਬੱਚੀ ਨੂੰ ਆਪਣੇ ਕੋਲੇ ਬਿਠਾਇਆ, ਚਾਹ ਪਾਣੀ ਪਿਲਾਇਆ, ਸਾਡੇ ਨਾਲ ਸੰਪਰਕ ਕੀਤਾ, ਸਾਨੂੰ ਵੀਡੀਓ ਭੇਜੀ। ਉੱਥੋਂ ਜਾ ਕੇ ਅਸੀਂ ਉਸ ਬੱਚੀ ਨੂੰ ਲੈ ਕੇ ਆਏ, ਤੁਹਾਡੇ ਨਾਲ ਸਾਰਿਆਂ ਨਾਲ ਵੀਡੀਓ ਸਾਂਝੀ ਕੀਤੀ, ਤੁਸੀਂ ਉਹ ਵੀਡੀਓ ਨੂੰ ਸ਼ੇਅਰ ਕੀਤਾ ਅੱਗੋਂ, ਤੇ ਅੱਜ ਇਹ ਸੰਜੇ ਸੂਰਯਵੰਸ਼ੀ ਸੰਜੇ ਮਿਲ ਗਿਆ। ਸੂਰਯਵੰਸ਼ੀ ਸੰਜੇ ਤੇ ਤਰਸ ਇਸ ਕਰਕੇ ਆ ਰਿਹਾ, ਕਹਿੰਦਾ ਵੀ ਮੈਂ ਗਰੀਬ ਆ, ਵੀ ਮੈਨੂੰ ਨਾ ਤਾਂ ਕਮਰਾ ਕੋਈ ਕਿਰਾਏ ਤੇ ਦਿੰਦਾ, ਨਾ ਕੋਈ ਦਿਹਾੜੀ ਦਿੰਦਾ। ਮੇਰੀ ਬੇਟੀ ਨਾਲ ਸੀ ਮੰਦਬੁੱਧੀ, ਜੇ ਮੈਂ ਕੰਮ ਤੇ ਜਾਂਦਾ ਸੀ ਤਾਂ ਮੈਨੂੰ ਕੰਮ ਨਹੀਂ ਸੀ ਮਿਲਦਾ, ਨਾ ਉਹ ਕੰਮ ਕਰਨ ਦਿੰਦੀ ਸੀ, ਤੇ ਮੇਰਾ ਕੋਈ ਹੋਰ ਬੱਚਾ ਨਹੀਂ, ਮੇਰੀ ਵਾਈਫ ਦੀ ਮੌਤ ਹੋ ਗਈ ਆ, ਵੀ ਮੇਰਾ ਕੋਈ ਭੈਣ ਭਰਾ ਨਹੀਂ ਮੇਰਾ ਸਾਥ ਦੇ ਰਿਹਾ। ਮੈਂ ਬਿਹਾਰ ਤੋਂ ਪੰਜਾਬ ਆ ਗਿਆ। ਜਦੋਂ ਮੈਂ ਤੰਗ ਆ ਗਿਆ, ਨਾ ਰੋਟੀ ਖਾਣ ਨੂੰ, ਕੰਮ ਕਰਨ ਨੂੰ, ਨਾ ਉਹਨੂੰ ਸੰਭਾਲਣ ਨੂੰ ਕੋਈ ਬਾਂਹ ਨਹੀਂ ਸੀ ਫੜਦਾ, ਤਾਂ ਫਿਰ ਮੈਂ ਸੋਚਿਆ ਵੀ ਉਹਨੂੰ ਉੱਥੇ ਛੱਡ ਦੇਵਾਂ। ਤੇ ਮੈਂ ਕਿਸੇ ਨਾਲ ਗੱਲ ਕੀਤੀ ਤੇ ਉਹ ਕਿਸੇ ਇਹਦੇ ਲਿਹਾਜੀ ਨੇ ਇਹਨੂੰ ਆ ਪਰਚੀ ਬਣਾ ਕੇ ਦਿੱਤੀ ਤੇ ਇੱਕ Gurdwara Baba Deep Singh ji and Sindh bank Model Town Ludhiana ਇਹ ਲਿਖਿਆ ਹੋਇਆ, ਇੱਕ ਆ ਹੋਰ ਨੰਬਰ ਲਿਖਿਆ ਹੋਇਆ ਵਾ। ਇਹ ਦੇ ਕੇ ਨੰਬਰ ਕਹਿੰਦਾ ਮੈਨੂੰ ਕਿਸੇ ਨੇ ਉੱਥੇ ਭੇਜਤਾ ਵੀ ਤੂੰ ਬੱਚੀ ਨੂੰ ਉੱਥੇ ਛੱਡਿਆ ਜਾ ਕੇ। ਤੇ ਇਹ ਮਾਡਲ ਟਾਊਨ ਗੁਰੂ ਘਰ ਦੇ ਮਗਰ ਆਪਣੀ ਰੱਬ ਵਰਗੀ ਰੱਬ ਵਰਗੀ ਬੱਚੀ ਨੂੰ ਛੱਡ ਗਿਆ ਯਾਰ। ਤੇਰਾਂ ਚੌਦਾਂ ਸਾਲਾਂ ਦੀ ਉਹ ਧੀ ਜੇ ਕਿਸੇ ਗਲਤ ਬੰਦੇ ਦੇ ਹੱਥ ਲੱਗ ਜਾਂਦੀ ਜਾਂ ਉਸ ਬੱਚੀ ਦੇ ਨਾਲ ਕੀ ਹੁੰਦਾ, ਇਹ ਆਪਾਂ ਅੰਦਾਜ਼ਾ ਵੀ ਨਹੀਂ ਲਾ ਸਕਦੇ। ਇਸੇ ਕਰਕੇ ਇਹ ਵੀਰ ਤੇ ਤਰਸ ਵੀ ਆ ਰਿਹਾ ਤੇ ਗੁੱਸਾ ਵੀ ਆ ਰਿਹਾ ਇਸ ਬੰਦੇ ਤੇ ਵੀ ਕਿੰਨਾ ਅੱਜ ਪਤਨ ਹੋ ਗਿਆ ਇਨਸਾਨ ਦਾ, ਵੀ ਆਪਣੀ ਜਵਾਨ ਧੀ ਦੀ ਜ਼ਿੰਮੇਵਾਰੀ ਤੋਂ ਬਾਪ ਭੱਜ ਗਿਆ। ਸੰਜੇ ਸਾਡੇ ਕੋਲ ਆਇਆ। ਆਪ ਯਹਾਂ ਪੇ ਕੈਸੇ ਆਏ ਹੋ ਭਾਈ?
यहाँ पर से वहीं से जो बच्चा के जो अच्छे दिए थे ना, बाबा है क्या है, तो वही दुकान वाला यहाँ हमको भेजा गया है, बताया वही कि वहाँ पर दिया है।
ਹੂੰ
तो हम बोले भाई हमको ठीक है, अगर बच्चा के रखने चाहते हैं तो हम बच्चे वहाँ का एड्रेस मैं ले लेता हूँ पूरा।
नहीं, कहाँ पे गया तू?
हाँ, वहीं पर आया था जहाँ पर ये लिखा हुआ है ना, हाँ, वहीं गया हुआ था।
जहाँ पे तूने बच्ची को छोड़ा था?
तो मैं पूछे उससे।
वहाँ पे तुम कब गए?
हाँ, सुबह आया था आज।
आज?
हाँ, सुबह आया।
क्यों आए थे वहाँ तुम?
आया था बच्चे के अथी देख मिलने के लिए यहाँ के बच्चा है कि नहीं का लेने के लिए आया था मैं।
अभी तो बच्ची को लेने आए हो?
बच्चे के लेने के लिए आया था मैं वहाँ पर। कहले कि चलो, उस समय हमारा अथी हो गया खाने पीने की वजह से। उसके बाद मैं चलो चलो वही मैं अपना जो साइकिल से आना जाना करता था काम पर, ड्यूटी पर, उस समय बेच बाच के फिर के लिए हटा देता, बेच बाच के उसके बाद फिर हम आपस फिर हम आए हैं।
नहीं, तेरे को तू बच्ची को छोड़ के कहाँ चले गए थे?
रूम पर चला गया था।
रूम कहाँ पे तुम्हारा?
वह जलंधर ही में, जलंधर में जो जो कमरे में जो सामान जो मेरा रखा हुआ था, कुछ सिलेंडर है, कुछ थाली लोटा है, खाने पीने वाला थाली उली, फिर दूसरा में क्या साइकिल था, तो ये सब साइकिल उकिल मैं बेच दिया मैं कि जब हमको यहाँ रहने के हमको रूम ही नहीं मिल रहा है, बच्चा भी नहीं है, तो वही मैं बेच बाच के
हम्म नहीं, अभी तो तुम बोल रहे थे रूम है तुम्हारे पास, रूम तो था तुम्हारे पास ना?
वो तो वो रहने नहीं दे रहा है।
देखो, झूठ मत बोलो यार, बार बार हर बात में झूठ बोलोगे तो हम कैसे विश्वास करेंगे तुम पे?
नहीं बाबा, ये नहीं नहीं, वो रहने नहीं दे रहा है, वो रहने नहीं दे रहा है, इसलिए मैं साइकिल, वो बोल रहा है कि बच्ची तेरा बच्ची तुम्हारा हल्ला करता है, ये करता है, वो करता है, तब मैं दो
हाँ, क्यों नहीं? अभी तो तू बच्ची को छोड़ गया था ना, छोड़ के अब तो अकेले थे तुम वहां पे।
तो फिर नहीं, मैं साइकिल साइकिल बेचने के चक्कर में साइकिल में वहाँ से एक दिन दो दिन मैं देखा साइकिल फिर कम बेसी में बेच दिया मैं।
हम्म
कोई क, लेने वाला साइकिल का कस्टमर तो होना चाहिए तब ना।
कितने का बेचा साइकिल तूने?
फिर मैं हज़ार रुपये फिर साइकिल में वहीं के बंदे के बेच दिया, कंपनी वाला बंदे के।
किसको बेच दिया साइकिल? जलंधर।
हाँ, जलंधर ही बेच दिया। फिर साइकिल साइकिल बेच के फिर ओकर बाद फिर यहाँ बच्चा पर मैं आया। हमको बच्चा से हमरा लाने पड़ेगा हमको बच्चा के, हमारे पास पैसा नहीं था उस समय, खाने पीने के लिए हमको अथी हो रहा था, तभी बच्चा को मैं ऐसे किया, मैंने तो ऐसे बच्चा के नहीं करता मैं।
हम्म हम्म तू क्या चाहता है बोलो?
आपको हम चाहते हैं यही, आप अगर बच्चा के रखने चाहते हैं तो हमको अच्छा तरह से इलाज कर दीजिए उसको, कोई उसको देखने वाला भी नहीं है, मैं काम कर देते हैं।
हम्म और तुम्हारा बीबी मरा तो नहीं है ना, छोड़ दिया तूने?
नहीं बाबा, मर गया है वो भी डिलीवरी में था।
हाँ, कैसे मर गया? हम्म
पहले ये बड़ी वाली लड़की था, ये एक लड़की या हुआ था मेरा, तो एक लड़की आ हुआ तो वो भी मेरे पूरे हो गई है।
हम्म
फिर उसके बाद तीसरा नंबर में लड़का हुआ है मेरे, तो वो भी पूरे हो गए।
वो किसको दे दिया? हम्म
उसके बाद हम थोड़ा सा टेंशन में लड़की औरत ले लिया बस
मौत किसके, कैसे हुआ उसका मौत?
बस वैसी डिलीवरी से निकाल के उसमें हो गया मौत उसको भी।
कहाँ पे?
गुजरात में पहले जी।
गुजरात रहते थे तुम?
हाँ वहाँ, हाँ गुजरात, हम लोग गुजरात रहते थे आपको <coughs> वापी, दमन, सोमनाथ सोमनाथ हाँ जी हाँ जी।
गुजरात कौन सा जिला? हम्म वहाँ रहते थे।
वहाँ पे क्या काम करते थे तुम?
वहाँ आपको मैं सीरमिट वाला बोरा फैक्ट्री में काम करते थे पहले।
कहाँ?
सीरमिट का बोरा फैक्ट्री है, वहाँ पर हम लोग काम करते थे।
हम्म।
तो वहाँ हमारा उन्नीस हज़ार तनख्वाह था मेरा, वहाँ उन्नीस हज़ार था मेरा तनख्वाह।
कितना? उन्नीस।
तो ये जब मेरा मेरा लेडीज़ पूरा जो हुआ उस समय बच्चा छोटा था मेरा, तो नाइट ड्यूटी हमको चल रहा था। तो जब बच्चा बच्चा के लिए जब बच्चा लेके जाता तो रोना चालू कर दे रहा है। हिसाब उसाब करके बोला कि भाई वो बच्चा छोटा है तो कैसे काम कर पाएगा, तो कुछ हिसाब उसाब कर दिया। तो मैं पिंड चला गया, पिंड से फिर सब बगल वाला आ बगल बगल के पिंड वाला जो है वही उठा के हम लोग को ले ले चला आया। बोला चलो थोड़ा बहुत कुछ कमरा उमरा दे दो, अपना कमा खाएगा।
ए निशु, कौन आ गया रे? निशु, पापा कितने पापा? अरे इधर इधर देखो, ये कौन है? कौन है ये? कौन है? कौन है? कौन है पापा? मैं मैं पापा हूँ। कहाँ है पापा तेरे? पापा है तेरे? पापा को पूछो तुम क्यों छोड़ के गए थे पापा मेरे को? क्यों छोड़ा था?
ओह
हाँ, क्यों छोड़ा था पापा? पापा पूछो नीचू, पापा क्यों छोड़ा था मेरे को? हैं? अरे संजय, भगवान जैसी बेटी है यार तेरी, रोड पे छोड़ के भाग गया यार तू। इसको छोड़ गया, भगवान को छोड़ गया तू यार, हैं? अरे भगवान था जो भगवान तुम्हारा, तेरे को भगवान ने दिया इसको, तुम अपनी जिम्मेदारी से भाग गया। ये क्या है तुम्हारे पास?
पूरा कागज के प्रूफ है सर।
इसका
नहीं, इसको भी है, मेरा बैंक वाला भी है, सब है, सब सारी है मेरे पास में।
निशु, ए निशु, पापा आ गए?
पापा आ गया।
पापा आ गया। पापा को मिलो, जब भी पा के मिलो पापा को। इसको दवाई देकर हमने कितनी मुश्किल से रखा है, रोते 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 सोता है। अब इसको थोड़ा दवाई दिया हुआ इसीलिए ये सुस्त है थोड़ा। इतने टाइम से रोते रहा रोते रहा, पापा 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 पापा, कुछ नहीं पता कहाँ है कहाँ नहीं है, गांव का नाम, मम्मी का नाम, पापा का नाम। क्या यार तुम इस ऐसे बच्चे को कैसे छोड़ सकते हो यार भाई? ये तेरे को भगवान ने दी है, ये भगवान की मूरत है तुम्हारी बेटी।
हाँ बाबा,
जिंदगी में इसको मत छोड़ना, सुख नहीं पाओगे।
ये तो एक दिन एक दिन खाली थोड़ा सा छोड़ घट गया तो मैं तो भटक भटक के मैं मर रहा हूँ इसके चलते,
तू खुद ही छोड़ के भाग गया यार।
भटक के मैं मर रहा हूँ इसको चलते। सारे सब कुछ मैं बेच बेच दिया, मैं साइकिल साइकिल इसके वजह से सब।
ਨਿਸ਼ੂ, ਪਾਪਾ ਨੇ ਸਾਈਕਲ ਵੇਚ ਦਿਆ। ਕੈਸੇ ਰੰਗ ਆ ਰੱਬ ਦੇ ਜੀ! ਕੀ ਕਰੀਏ, ਕੀ ਕਹੀਏ, ਕੀ ਸਮਝੀਏ, ਕੀ ਸਮਝਾਈਏ? ਕੌਣ ਦੋਸ਼ੀ ਆ, ਕੌਣ ਗੁਨੇਗਾਰ ਆ, ਕੌਣ ਸੱਚਾ? ਕਿਉਂਕਿ ਸਭ ਤੋਂ ਵੱਡੀ ਬਿਮਾਰੀ ਤਾਂ ਗਰੀਬੀ ਹੈ ਭਰਾਵੋ। ਇਹ ਉਹ ਲੋਕ ਨੇ ਜਿਹੜੇ ਗਰੀਬੀ ਰੇਖਾ ਤੋਂ ਵੀ ਥੱਲੇ ਜ਼ਿੰਦਗੀ ਬਤੀਤ ਕਰਦੇ, ਜਿਨ੍ਹਾਂ ਦਾ ਜਿਉਣ ਦਾ ਕੋਈ ਹੱਕ ਹੀ ਨਹੀਂ। ਇਹਨਾਂ ਦੇ ਗੋਲੀਆਂ ਮਾਰ ਕੇ ਇਹਨਾਂ ਨੂੰ ਮਾਰ ਦੇਣਾ ਚਾਹੀਦਾ ਸਰਕਾਰ ਨੂੰ। ਨਾ ਜਦੋਂ ਪਝੱਤਰ ਸਾਲਾਂ 'ਚ ਸਾਡਾ ਸਿਸਟਮ ਇੰਨੀ ਗੱਲ ਵੀ ਨਹੀਂ ਕਰ ਸਕਿਆ ਵੀ ਸਾਨੂੰ ਸਿਹਤ ਤੇ ਸਿੱਖਿਆ ਦੋ ਚੀਜ਼ਾਂ ਵੀ ਮੁਹੱਈਆ ਨਹੀਂ ਕਰਾ ਸਕਿਆ, ਐਵੇਂ ਆਜ਼ਾਦੀ ਦੇ ਝੰਡੇ ਚੜਾਉਣਾ, ਐਵੇਂ ਇਹ ਪਰੇਡਾਂ ਕੱਢਣੀਆਂ, ਡਰਾਮੇਬਾਜ਼ੀਆਂ ਕਾਹਦੀਆਂ?
पापा, बेटा, बेटा,
ਇਹ ਕਾਹਦੀ ਆਜ਼ਾਦੀ ਹੈ ਸਾਡੀ?
कैसे हैं? कैसे हैं?
ਦੱਸੋ ਕਿੱਥੇ ਗਰਾਊਂਡ ਲੈਵਲ ਤੇ ਆਜ਼ਾਦੀ ਮਿਲੀ ਹੈ ਸਾਨੂੰ?
ठीक है। हाँ, बम बम जी में।
ਅੱਜ ਵੀ ਗੁਲਾਮ ਨੇ ਲੋਕ।
हाँ,
ਘਰ ਵਾਲੀ ਦੀ ਮੌਤ ਹੋ ਗਈ। ਆ ਨਿੱਕੀ ਜੀ ਬੱਚੀ ਆ, ਤਿੰਨ ਬੱਚੇ ਹੋਏ, ਤਿੰਨਾਂ ਦੀ ਮੌਤ ਹੋ ਗਈ, ਆ ਬੱਚੀ ਸੀ ਇਕੱਲੀ।
ओ ओ
ਇਹ ਜਨਮ ਤੋਂ ਮੰਦਬੁੱਧੀ, ਕੱਲਾ ਪਾਲਦਾ ਸੰਜੇ ਰਾਜਵੰਸ਼ੀ, ਬੋਧ ਗਿਆ ਜ਼ਿਲ੍ਹਾ ਬਿਹਾਰ ਦਾ ਰਹਿਣ ਵਾਲਾ।
ओ
ਉੱਥੋਂ ਘਰ ਵਾਲੀ ਦੀ ਮੌਤ ਤੋਂ ਬਾਅਦ ਪੰਜਾਬ ਆ ਗਿਆ ਵੀ ਚਲੋ ਉੱਥੇ ਜਾ ਕੇ ਦਿਹਾੜੀ ਕਰੂੰਗਾ, ਬੱਚੇ ਨੂੰ ਪਾਲ ਲੂੰਗਾ। ਇੱਥੇ ਆ ਕੇ ਬੱਚੀ ਵੱਡੀ ਹੋ ਗਈ, ਨਾ ਕੋਈ ਰਿਸ਼ਤੇਦਾਰ ਬਾਂਹ ਫੜਦਾ, ਨਾ ਕੋਈ ਭੈਣ ਭਰਾ, ਨਾ ਮਾਮਾ, ਨਾ ਮਾਸੀ।
नहीं, ओ नहीं नहीं नहीं,
ਕੰਮ ਤੇ ਜਾਵੇ ਤਾਂ ਪਿੱਛੇ ਬੇਟੀ ਠੀਕ ਨਹੀਂ ਹੈਗੀ, ਪ੍ਰੋਬਲਮ ਆਉਂਦੀ ਆ।
ओ पानी लेने।
ਜੇ ਕੰਮ ਤੇ ਨਾਲ ਲੈ ਜਾਵੇ ਤਾਂ ਕੰਮ ਵਾਲੇ ਮਨਾ ਕਰਨ।
हाँ, ओ बम बम जी में।
ਜਿੱਥੇ ਕਿਰਾਏ ਤੇ ਕਮਰੇ ਤੇ ਵਿੱਚ ਰਹਿੰਦੇ ਸੀ, ਉਹ ਮਕਾਨ ਮਾਲਕ ਕਹਿੰਦਾ ਆਪਦੀ ਕੁੜੀ ਨੂੰ ਇੱਥੋਂ ਲੈ ਜਾ, ਇਹ ਠੀਕ ਨਹੀਂ ਹੈਗੀ, ਇਹ ਲੜਦੀ ਆ, ਇਹ ਮੈਂਟਲੀ ਠੀਕ ਨਹੀਂ, ਇਹ ਰੌਲਾ ਪਾਉਂਦੀ ਆ।
ओ पीपी
ਤਾਂ ਸੰਜੇ ਨੇ ਫੈਸਲਾ ਲਿਆ ਕਿ ਉਹਨਾਂ ਨੂੰ ਕਿਤੇ ਛੱਡਿਆ ਵਾਂ, ਤੇ ਲੁਧਿਆਣੇ ਮਾਡਲ ਟਾਊਨ ਬਾਬਾ ਦੀਪ ਸਿੰਘ ਜੀ ਦੇ ਗੁਰੂ ਘਰ ਦੀ ਬੈਕ ਸਾਈਡ ਤੇ ਆਪਣੀ ਇਸ ਰੱਬ ਰੂਪੀ ਧੀ ਨੂੰ, ਨਿਸ਼ੂ ਕੁਮਾਰੀ ਨੂੰ ਛੱਡ ਕੇ ਆਸੇ-ਪਾਸੇ ਦੇਖਦਾ ਵੀ ਮੈਨੂੰ ਕੋਈ ਦੇਖ ਤਾਂ ਨਹੀਂ ਰਿਹਾ, ਨਿਕਲ ਜਾਂਦਾ ਸੰਜੇ। ਪਰ ਉੱਪਰ ਬੈਠਾ ਰੱਬ ਸਭ ਦੇਖ ਰਿਹਾ, ਉਹ ਤੋਂ ਕੀ ਲੁਕਦਾ।
हैं
ਸੰਜੇ ਕਹਿੰਦਾ ਮੈਂ ਜਲੰਧਰ ਜਾ ਕੇ ਆਪਦੇ ਕਮਰੇ ਜਿੱਥੇ ਰਹਿੰਦਾ ਸੀ ਉੱਥੋਂ ਚੱਕ ਕੇ ਸਾਈਕਲ ਆਪਦਾ ਵੇਚਿਆ ਹਜ਼ਾਰ ਰੁਪਏ ਦਾ। ਸਾਈਕਲ ਵੇਚ ਕੇ ਦੋ ਦਿਨ ਮੈਂ ਆਪਦੇ ਕਮਰੇ 'ਚ ਰਿਹਾ, ਮੈਨੂੰ ਨੀਂਦ ਨਹੀਂ ਆਈ, ਕਿਉਂਕਿ ਧੀ ਨੂੰ, ਇਹੋ ਜਿਹੀ ਰੱਬ ਵਰਗੀ ਧੀ ਨੂੰ ਛੱਡ ਕੇ ਜਾਣਾ ਕਿਤੇ ਛੋਟੀ ਮੋਟੀ ਗੱਲ ਆ, ਕਿੱਥੋਂ ਨੀਂਦ ਆ ਜਾਊ। ਤਾਂ ਫਿਰ
हाँ
ਸੰਜੇ ਵਾਪਸ ਉਸੇ ਜਗ੍ਹਾ ਤੇ ਦੇਖਣ ਆਇਆ ਆਪਣੀ ਬੇਟੀ ਨੂੰ ਵੀ ਉਹਦੀ ਕੀ ਹਾਲਤ ਆ, ਮੈਂ ਦੇਖਾਂ ਜਾ ਕੇ ਹੈਗੀ ਆ ਕਿ ਨਹੀਂ ਹੈਗੀ। ਤਾਂ ਉੱਥੇ ਆਏ ਨੂੰ ਉਹ ਜਗਪ੍ਰੀਤ ਵੀਰਾ ਮਿਲਦਾ ਦੁਕਾਨ ਵਾਲਾ, ਜਿਹਨੇ ਸਾਡੇ ਕੋਲੇ ਬੇਟੀ ਨੂੰ ਭੇਜਿਆ ਸੀ, ਉਹਦੀ ਦੁਕਾਨ ਉੱਥੇ ਸਾਹਮਣੇ ਆ। ਤਾਂ ਉਹ ਪਛਾਣ ਲੈਂਦਾ ਇਹਨੂੰ, ਜਾਂ ਇਹ ਵੀਰਾ ਉਹਨੂੰ ਪੁੱਛਦਾ ਜਾ ਕੇ ਵੀ ਮੇਰੀ ਬੇਟੀ ਸੀ ਇੱਥੇ, ਮੈਂ ਛੱਡ ਕੇ ਗਿਆ ਸੀ, ਕਿੱਥੇ ਆ? ਤਾਂ ਉਹ ਜਗਪ੍ਰੀਤ ਵੀਰੇ ਹੁਣੀ ਸਾਡੇ ਕੋਲੇ ਭੇਜ ਦਿੰਦੇ ਸੰਜੇ ਨੂੰ। ਤੇ ਹੁਣ ਸੰਜੇ ਆਪਣੀ ਧੀ ਨੂੰ, ਨਿਸ਼ੂ ਕੁਮਾਰੀ ਨੂੰ ਮਿਲਣ ਆਇਆ।
नहीं।
ਹੁਣ ਇੱਥੇ ਕੌਣ ਗੁਨੇਗਾਰ ਆ? ਕਿਹਨੂੰ ਮਾੜਾ ਕਹੀਏ, ਕਿਹਨੂੰ ਚੰਗਾ ਕਹੀਏ? ਮਾੜਾ ਸਾਡਾ ਸਿਸਟਮ ਆ, ਮਾੜੀ ਸਾਡੀ ਅੱਜ ਸਮਾਜ ਦੀ ਸੋਚ ਆ, ਮਾੜੇ ਉਹ ਘਟੀਆ ਉਹ ਰਿਸ਼ਤੇਦਾਰ ਨੇ ਜਿਹੜੇ ਸਾਡੇ ਰਿਸ਼ਤੇਦਾਰ, ਮਾਮੇ, ਮਾਸੀਆਂ, ਚਾਚੇ, ਤਾਏ, ਭੂਆ, ਫੁੱਫੜ, ਕੋਈ ਨਹੀਂ, ਕੋਈ ਨਹੀਂ ਖੜਦਾ ਨਾਲ। ਸੰਜੇ ਅੱਜ ਆਪਣੀ ਇਸ ਜਵਾਨ ਧੀ ਨੂੰ ਛੱਡਣ ਲਈ ਸੜਕ ਤੇ ਕਿਉਂ ਮਜਬੂਰ ਹੋਇਆ? ਕਿਉਂਕਿ ਕਿਸੇ ਨੇ ਸਾਥ ਹੀ ਨਹੀਂ ਦਿੱਤਾ। ਤੇ ਐਡਾ ਦਿਲ ਕਿੱਥੋਂ ਲੈ ਆਇਆ ਸੰਜੇ, ਜਿਹੜਾ ਆਪਣੀ ਰੱਬ ਵਰਗੀ ਧੀ ਨੂੰ ਛੱਡ ਕੇ ਚਲਾ ਗਿਆ? ਬਸ ਅਰਦਾਸ ਕਰਿਓ। ਹੁਣ ਸੰਜੇ ਨੂੰ ਅਸੀਂ ਇਹੀ ਬੇਨਤੀ ਕੀਤੀ ਆ ਵੀ ਜੇ ਤੂੰ ਭਰਾਵਾ इसको नहीं संभाल सकते ना भाई, हम संभालेंगे, अपनी बेटी है हमारी जी, यहाँ पे रहेगी, तुम भी यहीं पे रहो, हमारे साथ यहाँ सेवा करवाओ। काम काम किस लिए करना है? खाने के लिए करना है ना, खाने के लिए करना है ना। खाना पानी सब मिलेगा इधर, सब मिलेगा। इसका भी पढ़ाई लिखाई होगा, स्कूल लगाएंगे इसको हम बच्चों के साथ, ये भी बढ़िया से अपना जीवन सीख जाएगी, अपने आप को संभालना, अपने आप को जीना।
Bye bye bye.
Bye bye, कहाँ जाएगी?
Bamba.
हैं? कितने यहीं रहना है, पापा भी यहीं रहेंगे, पापा भी यहीं रहेंगे, ठीक है?
Papa.
ठीक है, पूछो पापा को, पापा रहोगे क्या?
Papa.
पूछो, पापा रहोगे?
Dia papa.
मेरे पास रहोगे पापा? पूछो पापा को। ਮਾਂ ਦੀ ਮੌਤ ਤੋਂ ਬਾਅਦ ਇੱਕੋ ਹੀ ਰਿਸ਼ਤਾ, ਇੱਕੋ ਹੀ ਰਿਸ਼ਤਾ ਬਸ, ਬਾਪ, ਪਿਓ, ਪਾਪਾ, ਪਾਪਾ, ਪਾਪਾ। ਦਵਾਈਆਂ ਦੇ ਕੇ, ਟੀਕੇ ਲਾ ਕੇ ਸ਼ਾਂਤ ਕਰਿਆ। ਜਦੋਂ ਸੋਝੀ ਚ ਆਉਂਦੀ ਹੈ, ਜਦੋਂ ਹੀ ਰੋਣਾ ਸ਼ੁਰੂ ਕਰ ਦਿੰਦੀ ਹੈ, ਪਾਪਾ, ਪਾਪਾ। तो संजय भाई, हम तो यही बेनती करते हैं आपको यार, यहाँ पे रहो, नहाओ धोओ, अच्छे कपड़े पहनो, खाना वाना खाओ, इसके साथ रहो यहाँ, ठीक है?
ठीक है सर, ठीक है सर।
भागोगे तो नहीं यहाँ से?
नहीं सर, भागूंगा नहीं सर।
देख लो, अभी बता दो मैं।
नहीं सर, भागूंगा नहीं।
ठीक है, ठीक है निशु, पापा इधर रुकेंगे, यहीं रहेंगे, पापा कभी छोड़ के नहीं जाएगा तेरे को।
यहीं रहिए बेटा, नहीं जुआ को छोड़ कर नहीं जाएगा कभी, अब किसी नहीं नहीं जाएगा छोड़ के। अब आओ।
पापा को जफ्फी पा के पूछो, मिल लो कि पापा मेरे को छोड़ना नहीं है।
Bye.
नहीं बेटा।
देखो, एक मिनट के लिए तेरे से दूर नहीं हो सकती जो बच्ची कभी, तूने उसको छोड़ दिया यार।
Bamba.
चलो निशु, चलो चलो दीदी के साथ चलो। देखना अभी डर रही है, दीदी के साथ जाओ, पापा को हम रख लेंगे। Bye bye.
ਲੈ। तेरे बिना कैसे रहेगी यार वो, कैसे तू छोड़ के चला गया इसको यार। ਠੀਕ ਹੈ ਜੀ, ਤੁਸੀਂ ਵੀ ਅਰਦਾਸ ਕਰਿਓ ਇਸ ਗਰੀਬ ਮਾਂ-ਬਾਪ ਲਈ, ਲੋੜਵੰਦ ਮਾਂ-ਬਾਪ ਲਈ, ਇਸ ਰੱਬ ਰੂਪੀ ਬੱਚੀ ਦੇ ਬਾਪ ਲਈ। ਮਾਂ ਤਾਂ ਸੌਰੀ ਹੈ ਹੀ ਨਹੀਂ, ਇਹਦੇ ਬਾਪ ਲਈ ਅਰਦਾਸ। ਇਹ ਦੋਨੋਂ ਬਾਪ ਬੇਟੀ ਇੱਕ ਚੰਗਾ ਜੀਵਨ ਬਤੀਤ ਕਰਨ। waheguru ਜੀ ਕਾ ਖਾਲਸਾ।